ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ, ਮੁੱਖ ਮੰਤਰੀ ਸਾਹਿਬ ਨੇ ਖੁਦ ਸਾਲ ਸਵਾ ਸਾਲ ਪਹਿਲੇ ਤੁਹਾਨੂੰ ਸਾਰਿਆਂ ਨੂੰ ਅਲਾਟਮੈਂਟ ਲੈਟਰ ਦਿੱਤੇ ਸੀ। ਸੋ ਬਹੁਤ ਸਾਰੀ ਉਸ ਦਿਨ ਵੀ ਖੁਸ਼ੀ ਹੋਈ ਸੀ ਕਿ ਸਾਡੇ ਮੁੱਖ ਮੰਤਰੀ ਸਾਹਿਬ, ਜਿਹਨਾਂ ਨੂੰ ਤੁਸੀਂ ਹੀ 2022 ਦੇ ਵਿੱਚ ਸਾਰਿਆਂ ਨੇ ਰਲ ਮਿਲ ਕੇ, ਅਸੀਂ ਸਾਰਿਆਂ ਨੇ ਇੱਕ ਇਮਾਨਦਾਰ ਸਰਕਾਰ ਬਣਾਈ, ਇਮਾਨਦਾਰ ਸਰਕਾਰ ਨੇ ਇਮਾਨਦਾਰ ਮੁੱਖ ਮੰਤਰੀ ਬਣਾਏ, ਜਿਨ੍ਹਾਂ ਦੀ ਪਹਿਲੇ ਦਿਨ ਤੋਂ ਹੀ ਸੋਚ ਹੋ ਗਈ ਕਿ ਮੈਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਫਿਰ ਨਾਲ ਦੀ ਨਾਲ ਪਹਿਲੇ ਦਿਨ ਤੋਂ ਹੀ ਜਦੋਂ ਸਰਕਾਰ ਬਣਨ ਤੋਂ ਬਾਅਦ ਸੋਚ ਰੱਖੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ 'ਚ ਹੀ ਰੁਜ਼ਗਾਰ ਮਿਲੇ, ਪੰਜਾਬ 'ਚ ਹੀ ਐਜੂਕੇਸ਼ਨ ਜਦ ਮਿਲ ਰਹੀ ਹੈ। ਸੋ ਤੁਸੀਂ ਸਾਰੇ ਆਏ, ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ। ਮੇਰੀ ਤੁਹਾਨੂੰ ਬੇਨਤੀ ਹੈ ਕਿ ਇਮਾਨਦਾਰ ਸਰਕਾਰ ਬਣਾਈ ਆਪਾਂ ਸਾਰਿਆਂ ਨੇ, ਇਮਾਨਦਾਰ ਮੁੱਖ ਮੰਤਰੀ ਚੁਣਿਆ, ਇਮਾਨਦਾਰ ਸਾਰੇ ਵਰਕਰ ਸਾਹਿਬਾਨ ਸੇਵਾਦਾਰ ਬਣ ਕੇ, ਮੈਂ ਤੇ ਆਪਣੇ ਆਪ ਨੂੰ ਵਰਕਰ ਸਮਝਦਾ ਹਮੇਸ਼ਾ ਹੀ, ਨਿਮਾਣੇ ਬਣ ਕੇ, ਕਿਉਂਕਿ ਸਤਿਗੁਰ ਨੇ ਕਿਰਪਾ ਕੀਤੀ ਹੈ। ਜਿਵੇਂ ਇਮਾਨਦਾਰ ਸਰਕਾਰ ਬਣੀ, ਇਵੇਂ ਤੁਸੀਂ ਅੱਜ ਇਮਾਨਦਾਰ ਪਟਵਾਰੀ ਚੁਣੇ ਗਏ, ਸਾਡੀਆਂ ਬੱਚੀਆਂ ਚੁਣੀਆਂ ਗਈਆਂ ਪਟਵਾਰੀ। ਕਿਉਂਕਿ ਪਟਵਾਰੀ ਵਰਡ ਇਹੋ ਜਿਹਾ ਹੋ ਗਿਆ ਸੀ ਪੰਜਾਬ ਦੇ ਵਿੱਚ, ਪੁਰਾਣੇ ਬਜ਼ੁਰਗਾਂ ਨੂੰ ਪੁੱਛ ਕੇ ਦੇਖਿਓ, ਪਟਵਾਰੀ ਤੋਂ ਡਰਨ ਲੱਗ ਪਏ ਸੀ ਲੋਕ। ਮੁੱਖ ਮੰਤਰੀ ਸਾਹਿਬ ਹਮੇਸ਼ਾ ਹੀ ਜਦੋਂ ਵੀ ਕੋਈ ਸਪੀਚ ਹੁੰਦੀ ਹੈ ਤੇ ਪਟਵਾਰੀਆਂ ਵਾਲੀ ਗੱਲ ਜ਼ਰੂਰ ਸੁਣਾਉਂਦੇ ਹੁੰਦੇ ਆ ਵੀ ਜੇ ਮੋਹਨ ਸਿੰਘ ਦੀ ਜਗ੍ਹਾ ਕੱਟ ਕੇ ਸੋਹਣ ਸਿੰਘ ਹੋ ਜੇ ਤੇ ਸੋਹਣ ਸਿੰਘ ਨੂੰ ਮੋਹਨ ਸਿੰਘ ਕਰਨ ਲੱਗੇ 10 ਸਾਲ ਲੱਗ ਜਾਂਦੇ ਆ। ਸੋ ਇਹ ਸਾਰੀਆਂ ਸੇਵਾਵਾਂ ਨੂੰ ਸੁਖਾਲੀਆਂ ਕਰਨ ਵਾਸਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਹੁਕਮਾਂ ਅਨੁਸਾਰ ਈਜੀ ਜਮ੍ਹਾਂਬੰਦੀ ਦੀ ਸ਼ੁਰੂਆਤ ਹੋ ਗਈ, ਈਜੀ ਰਜਿਸਟਰੀ ਦੀ ਸੇਵਾਵਾਂ ਸਟਾਰਟ ਹੋ ਗਈਆਂ। ਇਹ ਸਾਰਾ ਕੁਝ ਇਸੇ ਲਈ ਕੀਤਾ ਕਿ ਪੰਜਾਬ ਦੇ ਭੈਣਾਂ ਭਰਾਵਾਂ ਨੂੰ, ਪੰਜਾਬ ਦੇ ਬਜ਼ੁਰਗਾਂ ਨੂੰ ਸਾਰੀਆਂ ਸੇਵਾਵਾਂ ਪਾਰਦਰਸ਼ੀ ਤਰੀਕੇ ਨਾਲ ਮਿਲਣ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ।